ਸ਼੍ਰੀ ਦੁਰਗਾ ਮਾਤਾ ਮੰਦਿਰ ਦਸ਼ਮੇਸ਼ ਨਗਰ ਵਿਖੇ ਮੰਦਿਰ ਕਮੇਟੀ ਵੱਲੋਂ 11ਵੇਂ ਮੂਰਤੀ ਸਥਾਪਨਾ ਸਮਾਰੋਹ ਮੌਕੇ 9 ਰੋਜ਼ਾ ਸ਼੍ਰੀਮਦ ਦੇਵੀ ਭਗਵਤ ਮਹਾਪੁਰਾਣ ਕਥਾ ਦੇ ਸਬੰਧ 'ਚ ਵਿਸ਼ਾਲ ਨਿਸ਼ਾਨ ਅਤੇ ਕਲਸ਼ ਯਾਤਰਾ ਦਾ ਆਯੋਜਨ ਕੀਤਾ ਗਿਆ।
ਸੁਪਰਵਾਈਜ਼ਰ ਦੁਰਗਾ ਮਾਤਾ ਮੰਦਿਰ ਦਸ਼ਮੇਸ਼ ਨਗਰ ਭਵਾਨੀਗੜ੍ਹ ਤੇ ਸਾਰਿਆਂ ਨੂੰ ਪਹਿਲਾਂ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਤਹਿ ਦਿਲੋਂ ਵਧਾਈ ਵੀ ਦਿੰਦਾ ਤੇ ਅੱਜ ਦੇ ਇਸ ਸ਼ੁਭ ਸਮਾਗਮ ਤੇ ਸ਼੍ਰੀ ਦੇਵੀ ਮਹਾਭਾਗਵਤ ਮਹਾਪੁਰਾਣ ਜੋ ਵੀ ਆਪਦੇ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਮਹਾਮੰਡਲੇਸ਼ਵਰ ਸ਼੍ਰੀ ਕਰੁਣਾਗਿਰੀ ਜੀ ਹਰਿਦੁਆਰ ਵਾਲੇ ਆਪਣੇ ਮੁਖਾਰਬਿੰਦ ਤੋਂ ਪ੍ਰਵਚਨ ਕਰਨਗੇ ਅਤੇ ਇਹ ਨਵ ਦੁਰਗਾ ਜਗ ਜਨਨੀ ਮਾਂ ਜਗਦੰਬਾ ਜੋ ਨੌ ਰੂਪਾਂ ਦੀ ਸਨਾਤਨ ਧਰਮ ਦੇ ਅੰਦਰ ਪੂਜਾ ਦਾ ਆਦਿ ਕਾਲ ਤੋਂ ਵਿਧਾਨ ਹੈ ਤੇ ਹਰ ਸਾਲ ਭਾਰਤ ਦੇ ਵਿਸ਼ਵ ਭਰ ਦੇ ਵਿੱਚ ਵਸਦੇ ਸਨਾਤਨੀ ਲੋਕ ਮਾਂ ਦੀ ਨਵ ਦੁਰਗਾ ਦੀ ਜੋ ਕਿ ਨਵਰਾਤਰਿਆਂ ਦੇ ਵਿੱਚ ਪੂਜਾ ਕਰਦੇ ਨੇ ਅਤੇ ਇਹਨਾਂ ਦੀ ਪੂਜਾ ਕਰਦੇ ਹੋਏ ਮਹਾਮੰਡਲੇਸ਼ਵਰ ਕਰੁਣਾਗਿਰੀ ਜੀ ਨੌ ਜੋ ਦੇਵੀ ਦੁਰਗਾ ਇਸ ਦੀ ਜੋ ਕਥਾ ਅੱਜ ਆਪਣੇ ਮੁਖਾਰਬਿੰਦ ਤੋਂ ਪ੍ਰਵਚਨ ਕਰਨ ਜਾ ਰਹੇ ਨੇ, ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਘੱਟ ਲੋਕਾਂ ਨੂੰ ਸੁਣਨ ਨੂੰ ਮਿਲਦੀ ਹੈ ਤੇ ਆ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲਓ ਜੀ। ਜੈ ਮਾਤਾ ਦੀ।
ਮੈਂ ਮਨੀਸ਼ ਸਿੰਗਲਾ, ਪ੍ਰਧਾਨ ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਭਵਾਨੀਗੜ੍ਹ। ਅੱਜ ਸਾਡੇ ਲਈ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਮੰਦਿਰ ਦੀ ਸਥਾਪਨਾ ਦਿਵਸ ਸਮਾਰੋਹ ਦੇ ਵਿੱਚ ਅਸੀਂ ਅੱਜ ਦੇਵੀ ਭਾਗਵਤ ਦੀ ਸ਼ੁਰੂਆਤ ਕੀਤੀ ਹੈ। ਇਸ ਦੇ ਲਈ ਅਸੀਂ ਸਾਰੇ ਸ਼ਹਿਰ ਦੇ ਵਿੱਚ ਕਲਸ਼ ਯਾਤਰਾ ਕੱਢੀ ਹੈ ਤੇ ਨਿਸ਼ਾਨ ਯਾਤਰਾ ਕੱਢੀ ਹੈ। ਇਸ ਦੇ ਵਿੱਚ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ ਹੈ। ਸਾਡੇ ਮੇਨ ਚੀਫ ਗੈਸਟ ਸ਼੍ਰੀ ਜਵੰਦਾ ਜੀ, ਉਸ ਤੋਂ ਬਾਅਦ ਵਰਿੰਦਰ ਮਿੱਤਲ ਅਗਰਵਾਲ ਸਭਾ ਦੇ ਪ੍ਰਧਾਨ, ਉਸ ਤੋਂ ਅਗਲੇ ਪੜਾਅ ਦੇ ਵਿੱਚ ਪ੍ਰਦੀਪ ਮਿੱਤਲ ਤੇ ਐਸਡੀਐਮ ਸਾਹਿਬ ਭਵਾਨੀਗੜ੍ਹ, ਉਸ ਤੋਂ ਬਾਅਦ ਸਾਈਂ ਸੰਧਿਆ ਪ੍ਰਬੰਧਕ ਕਮੇਟੀ ਦੇ ਮੈਂਬਰ, ਉਸ ਤੋਂ ਅੱਗੇ ਮਾਤਾ ਚਿੰਤਪੁਰਨੀ ਪ੍ਰਬੰਧਕ ਕਮੇਟੀ, ਉਸ ਤੋਂ ਬਾਅਦ ਆਪਣਾ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਸਮੂਹ ਮੈਂਬਰ, ਉਸ ਤੋਂ ਬਾਅਦ ਸ਼ੈਲੀ ਮਿੱਤਲ ਜੀ ਡਿਪੂ ਵਾਲੇ ਮੰਦਰ ਤੋਂ, ਉਸ ਤੋਂ ਬਾਅਦ ਗਊਸ਼ਾਲਾ ਪ੍ਰਬੰਧਕ ਕਮੇਟੀ, ਉਸ ਤੋਂ ਬਾਅਦ ਜੈ ਹਨੂੰਮਾਨ ਜਾਗਰਣ ਮੰਡਲ, ਖਾਟੂ ਸ਼ਾਮ ਪ੍ਰਬੰਧਕ ਕਮੇਟੀ, ਸ਼ਿਵ ਮੰਦਰ ਕਮੇਟੀ ਤੇ ਹਿੰਦੂ ਏਕਤਾ ਮੰਚ, ਸ਼ਿਵ ਕਾਵੜ ਸੰਘ, ਉਹਨਾਂ ਸਾਰਿਆਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਅਸੀਂ ਸਾਰੀਆਂ ਸੰਸਥਾਵਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਯਾਤਰਾ ਦੇ ਦੌਰਾਨ ਬਹੁਤ ਸਹਿਯੋਗ ਦਿੱਤਾ ਤੇ ਲੋਕਾਂ ਨੇ ਫੁੱਲਾਂ ਦੀ ਵਰਖਾ ਕੀਤੀ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸ਼ਾਮ ਨੂੰ ਕਥਾ 3 ਤੋਂ 6 ਮਾਤਾ ਜੀ ਦੇ ਮੁਖ ਤੋਂ ਸਾਰੇ ਸੁਣਨ ਲਈ ਮੰਦਰ ਪ੍ਰਸਾਦ ਵਿੱਚ ਪਹੁੰਚੋ।
ਮੈਂ ਤਰਸੇਮ ਕੰਸਲ, ਪ੍ਰੈਸ ਸਕੱਤਰ, ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਭਵਾਨੀਗੜ੍ਹ। ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਦੇ 11ਵੇਂ ਮੂਰਤੀ ਸਥਾਪਨਾ ਦਿਵਸ ਮੌਕੇ 9 ਰੋਜ਼ਾ ਇਹ ਸਮਾਰੋਹ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪਹਿਲੀ ਵਾਰ ਸ਼੍ਰੀ ਦੇਵੀ ਭਾਗਵਤ ਕਥਾ ਦਾ ਜਿਹੜਾ ਆਯੋਜਨ ਕੀਤਾ ਜਾ ਰਿਹਾ ਹੈ, ਸੋ ਅੱਜ ਤੱਕ ਕਿਤੇ ਵੀ ਕਿਸੇ ਨੇ ਇਹ ਕਥਾ ਨਹੀਂ ਸੁਣੀ ਹੋਣੀ। ਸੋ ਮੇਰੀ ਸਮੂਹ ਇਲਾਕਾ ਨਿਵਾਸੀਆਂ ਤੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਅੱਜ ਤੋਂ ਲੈ ਕੇ 6 ਤਰੀਕ ਤੱਕ ਰੋਜ਼ਾਨਾ ਸ਼ਾਮ ਨੂੰ 3 ਵਜੇ ਤੋਂ 6 ਵਜੇ ਤੱਕ ਮਾਤਾ ਜੀ ਕਥਾ ਦਾ ਉਚਾਰਨ ਕਰਨਗੇ ਤੇ ਇਹ ਕਥਾ ਸੁਣ ਕੇ ਆਪਣੇ ਭਾਗ ਸਵੱਲੇ ਕਰੋ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਜੋ ਭਗਤ ਕਿਸੇ ਕਾਰਨ ਵਸ ਮੰਦਿਰ ਵਿੱਚ ਨਹੀਂ ਆ ਸਕਦੇ ਤਾਂ ਉਹਨਾਂ ਲਈ ਮੰਦਿਰ ਕਮੇਟੀ ਵੱਲੋਂ ਲਾਈਵ ਦੀ ਸਹੂਲਤ ਕੀਤੀ ਗਈ ਹੈ। 24 news ਦੇ ਚੈਨਲ ਦੇ ਉੱਤੇ ਰੋਜ਼ਾਨਾ ਸ਼ਾਮ ਨੂੰ ਇਹ ਕਥਾ ਹੈ ਜਿਹੜੀ ਲਾਈਵ ਪ੍ਰਸਾਰਣ ਕੀਤੀ ਜਾਵੇਗੀ। ਸੋ ਤੁਸੀਂ ਘਰ ਬੈਠ ਕੇ ਵੀ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦੇ ਹੋ। ਤੇ ਅੱਜ ਦੇ ਸਮਾਗਮ ਦੇ ਵਿੱਚ ਸਹਿਯੋਗ ਕਰਨ ਵਾਲੀਆਂ ਸਾਰੀਆਂ ਸਮਾਜਿਕ ਤੇ ਧਾਰਮਿਕ ਸੰਸਥਾਵਾਂ ਦੇ ਆਗੂਆਂ ਦਾ ਤੇ ਮੈਂਬਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਸ ਪ੍ਰਗਟ ਕਰਦੇ ਹਾਂ ਕਿ ਹਮੇਸ਼ਾ ਸਾਡਾ ਇਸ ਤਰ੍ਹਾਂ ਸਹਿਯੋਗ ਕਰਦੇ ਰਹਿਣਗੇ। ਤੇ ਇੱਕ ਵਾਰ ਫਿਰ ਮੇਰੀ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਇਹ ਕਥਾ ਜਿਹੜੀ ਹੈ, ਇਹ ਪਹਿਲੀ ਵਾਰ ਆਯੋਜਨ ਹੋ ਰਿਹਾ ਇਸ ਕਥਾ ਦਾ, ਸੋ ਤੁਸੀਂ ਮੰਦਿਰ ਦੇ ਵਿੱਚ ਆ ਕੇ ਮਾਤਾ ਜੀ ਦੇ ਮੁਖ ਤੋਂ ਇਸ ਕਥਾ ਦਾ ਉਚਾਰਨ ਜ਼ਰੂਰ ਸੁਣੋ। ਧੰਨਵਾਦ।
ਮੈਂ ਵਿਨੋਦ ਜੈਨ, ਸ਼੍ਰੀ ਦੁਰਗਾ ਮਾਤਾ ਮੰਦਿਰ ਕਮੇਟੀ ਦਸ਼ਮੇਸ਼ ਨਗਰ ਭਵਾਨੀਗੜ੍ਹ ਤੋਂ। ਅੱਜ ਮੰਦਿਰ ਦੇ ਵਿੱਚ ਬੜਾ ਹੀ ਸਾਡੇ ਵਾਸਤੇ ਇੱਕ ਭਾਗਾਂ ਵਾਲਾ ਦਿਨ ਹੈ, ਜੋ ਮੂਰਤੀ ਸਥਾਪਨਾ ਦਿਵਸ ਸਾਡਾ ਮੰਦਿਰ ਦੇ ਵਿੱਚ ਅੱਜ ਮਨਾਇਆ ਜਾ ਰਿਹਾ ਹੈ। ਅੱਜ ਸ਼੍ਰੀ ਦੇਵੀ ਭਾਗਵਤ ਜੀ ਜੋ ਕਥਾ ਹੈ, ਉਹ ਅੱਜ ਸ਼ੁਰੂ ਹੋਣ ਜਾ ਰਹੀ ਹੈ। ਉਸ ਦੇ ਉਪਲਕਸ਼ ਦੇ ਵਿੱਚ ਅੱਜ ਜੋ ਕਲਸ਼ ਯਾਤਰਾ ਅਤੇ ਨਿਸ਼ਾਨ ਯਾਤਰਾ ਸਾਰੇ ਸ਼ਹਿਰ ਦੇ ਵਿੱਚ ਸਾਰੀਆਂ ਹੀ ਸਹਿਯੋਗੀ ਸੰਸਥਾਵਾਂ, ਧਾਰਮਿਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਕੱਢੀ ਗਈ ਹੈ। ਬਹੁਤ ਹੀ ਇੱਕ ਸਫਲ ਯਾਤਰਾ ਅੱਜ ਭਵਾਨੀਗੜ੍ਹ ਦੇ ਵਿੱਚ ਇਹ ਕੱਢੀ ਗਈ। ਸਾਰਿਆਂ ਨੇ, ਲੋਕਾਂ ਨੇ ਬੜਾ ਉਤਸ਼ਾਹ ਨਾਲ ਇਸ ਦਾ ਸਵਾਗਤ ਕੀਤਾ ਅਤੇ ਇਸ ਤੋਂ ਬਾਅਦ ਜੋ ਹੁਣ ਅਗਲਾ ਪ੍ਰੋਗਰਾਮ ਸ਼ਾਮ ਨੂੰ 3:30 ਵਜੇ ਮਹਾਮੰਡਲੇਸ਼ਵਰ ਸ਼੍ਰੀ
ਲਾਈਵ ਬਾਰੇ ਬੋਲ ਦਿਓ।
ਹੁਣ ਕਿੱਥੋਂ ਕਰਾਂ ਵੀ?
ਹਾਂਜੀ।
ਅਤੇ ਇਸ ਤੋਂ ਬਾਅਦ ਹੁਣ ਇਸ ਤੋਂ ਬਾਅਦ ਸ਼ਾਮ ਨੂੰ 3:30 ਵਜੇ ਜੋ ਕਥਾ ਬਿਆਸ ਦੇ ਵਿੱਚ ਮਹਾਮੰਡਲੇਸ਼ਵਰ 1008 ਮਾਤਾ ਕਰੁਣਾਗਿਰੀ ਜੀ ਹਰਿਦੁਆਰ ਵਾਲੇ ਆਪਣੇ ਸ਼੍ਰੀ ਮੁਖ ਤੋਂ ਸਾਰੀਆਂ ਸੰਗਤਾਂ ਨੂੰ ਇਹ ਕਥਾ ਦਾ ਰਸਪਾਨ ਕਰਾਉਣਗੇ। ਇਹ ਕਥਾ ਸ਼੍ਰੀ ਇਹਦੇ ਵਿੱਚ ਜਿਹੜਾ ਸਾਡਾ ਨਿਊਜ਼ ਚੈਨਲ, ਸਾਡੇ ਪਾਰਟਨਰ ਨੇ 24 ਘੰਟੇ news 24 news ਚੈਨਲ ਦੇ ਵਿੱਚ ਲਾਈਵ ਵੀ ਦਿਖਾਈ ਜਾਵੇਗੀ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਅਤੇ ਸਾਰੀ ਸੰਗਤ ਨੂੰ, ਭਵਾਨੀਗੜ੍ਹ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਇਹ ਕਥਾ ਦੇ ਵਿੱਚ ਆਓ ਅਤੇ ਆਪਣੇ ਆਪ ਨੂੰ ਪੁੰਨ ਦਾ ਭਾਗੀ ਬਣਾਓ, ਕਿਉਂਕਿ ਜਿਹੜੀ ਇਹ ਦੇਵੀ ਭਾਗਵਤ ਕਥਾ ਹੈ, ਇਹ ਆਪਣੇ ਇਲਾਕੇ ਦੇ ਵਿੱਚ ਤਾਂ ਕੀ, ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਪਹਿਲੀ ਵਾਰ ਹੀ ਇਹ ਕਰਾਈ ਜਾ ਰਹੀ ਹੈ। ਸੋ ਆਪਣੇ ਆਪ ਨੂੰ ਆਓ ਅਤੇ ਕਥਾ ਸੁਣ ਕੇ ਆਪਣੇ ਆਪ ਨੂੰ ਪੁੰਨ ਦਾ ਭਾਗੀ ਬਣਾਓ। ਜੈ ਮਾਤਾ ਦੀ।